ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਤੁਹਾਨੂੰ ਅਲੱਗ ਜਿਹੇ ਤਰੀਕੇ ਦੀ ਮਜ਼ੇਦਾਰ ਪੂਰੀ ਬਣਾਉਣੀ ਸਿਖਾਵਾਂਗੇ, ਜਿਹਦਾ ਸਵਾਦ ਬਿਲਕੁਲ ਭਟੂਰੇ ਵਰਗਾ ਹੋਊਗਾ। ਫੁੱਲਮੀ ਫੁੱਲਮੀ ਬਣੂਗੀ ਤੇ ਬਹੁਤ ਜ਼ਿਆਦਾ ਕ੍ਰਿਸਪੀ ਵੀ ਬਣੂਗੀ। ਤੇ ਨਾਲ ਆਪਾਂ ਇਹਦੇ ਬਣਾਈ ਹੈ ਮਜ਼ੇਦਾਰ ਜੀ ਆਲੂ ਪਨੀਰ ਦੀ ਸਬਜ਼ੀ, ਜਿਹੜੀ ਕਿ ਮਿੰਟਾਂ ਵਿੱਚ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਟੇਸਟੀ ਇੰਨੀ ਹੈ ਕਿ ਜਦੋਂ ਤੁਸੀਂ ਇੱਕ ਵਾਰੀ ਬਣਾ ਲਈ ਤਾਂ ਬਾਰ-ਬਾਰ ਬਣਾਇਆ ਕਰੋਗੇ। ਇਹਦੇ ਲਈ ਲਈਆਂ ਆਪਾਂ ਤਿੰਨ ਚਾਰ ਹਰੀਆਂ ਮਿਰਚਾਂ, ਇੱਕ ਟਮਾਟਰ, ਤਿੰਨ ਚਾਰ ਕਲੀਆਂ ਲਸਣ ਦੀਆਂ, ਥੋੜੀ ਜਿਹੀ ਅਦਰਕ, ਦੋ ਤਿੰਨ ਲਏ ਪਿਆਜ਼। ਸਾਰੀਆਂ ਚੀਜ਼ਾਂ ਨੂੰ ਆਪਾਂ ਕੱਟ ਲਿਆ। ਟਮਾਟਰ ਮੈਂ ਇੱਕੋ ਹੀ ਪਾਇਆ, ਪਰ ਤੁਸੀਂ ਦੋ ਪਾਇਓ ਕਿਉਂਕਿ ਮੇਰੇ ਕੋਲ ਐਟ ਏ ਟਾਈਮ ਨਹੀਂ ਸੀ। ਉਸ ਤੋਂ ਬਾਅਦ ਤਿੰਨ ਚਾਰ ਲਏ ਆਪਾਂ ਉਬਲੇ ਹੋਏ ਆਲੂ, ਥੋੜਾ ਜਿਹਾ ਕੱਟਿਆ ਪਨੀਰ। ਜਿੰਨਾ ਵੀ ਆਪਣੇ ਮਸਾਲੇ ਦਾ ਸਮਾਨ ਹੈ, ਪਿਆਜ਼, ਅਦਰਕ, ਲਸਣ, ਹਰੀ ਮਿਰਚ, ਟਮਾਟਰ, ਸਾਰਿਆਂ ਨੂੰ ਇੱਕੋ ਵਾਰੀ 'ਚ ਚੌਪ ਕਰ ਲਿਓ। ਉਸ ਤੋਂ ਬਾਅਦ ਇੱਕ ਕੜਛੀ ਪਾਇਓ ਸਰੋਂ ਦੇ ਤੇਲ ਦੀ, ਚੰਗੀ ਤਰ੍ਹਾਂ ਗਰਮ ਕਰ ਲਿਓ। ਵਿੱਚ ਭੁੰਨਿਓ ਜੀਰਾ, ਥੋੜੀ ਜਿਹੀ ਪਾਈ ਆਪਾਂ ਸੌਂਫ, ਜੇ ਵਧੀਆ ਲੱਗੇ ਪਾ ਲਿਓ, ਨਹੀਂ ਇਹਨੂੰ ਤੁਸੀਂ ਸਕਿੱਪ ਕਰ ਦਿਓ। ਉਸ ਤੋਂ ਬਾਅਦ ਲਵਾਂਗੇ ਖੜੇ ਸੁੱਕੇ ਮਸਾਲੇ, ਜਿਹਦੇ ਵਿੱਚ ਤੇਜ ਪੱਤਾ, ਦਾਲਚੀਨੀ, ਵੱਡੀ ਇਲਾਇਚੀ, ਦੋ ਲਈਆਂ ਆਪਾਂ ਸੁੱਕੀਆਂ ਲਾਲ ਮਿਰਚਾਂ। ਚਾਹੋ ਤਾਂ ਇਹਦੇ ਵਿੱਚ ਇੱਕ ਛੋਟੀ ਇਲਾਇਚੀ ਪਾ ਸਕਦੇ ਹੋ, ਲੌਂਗ ਪਾ ਸਕਦੇ ਹੋ, ਉਹ ਤੁਹਾਡੀ ਮਰਜ਼ੀ ਹੈ। ਉਸ ਤੋਂ ਬਾਅਦ ਆਪਣਾ ਚੌਪ ਕੀਤਾ ਹੋਇਆ ਮਸਾਲਾ ਹੌਲੀ ਹੌਲੀ ਕਰਕੇ ਆਪਾਂ ਕੜਾਈ ਵਿੱਚ ਪਾਉਂਦੇ ਜਾਵਾਂਗੇ ਤੇ ਇਹਨੂੰ ਚੰਗੀ ਤਰ੍ਹਾਂ ਪਕਾਵਾਂਗੇ। ਮਸਾਲਾ ਤੁਸੀਂ ਕਿਸ ਤਰ੍ਹਾਂ ਪਕਾਉਣਾ ਹੈ ਇਹ ਤੁਹਾਨੂੰ ਵੀਡੀਓ ਵਿੱਚ ਪਤਾ ਹੀ ਲੱਗ ਜੂਗਾ, ਤੇ ਨਾਲ ਨਾਲ ਵੀਡੀਓ ਵਿੱਚ ਇਹ ਵੀ ਦੇਖੋਗੇ ਜਿਹੜੀ ਪੂਰੀ ਹੈ ਉਹ ਭਟੂਰੇ ਵਾਂਗੂ ਕਿਵੇਂ ਫੁੱਲੂਗੀ। ਤੇ ਫਿਰ ਆਪਾਂ ਇਹਦੇ ਵਿੱਚ ਪਾਈਏ ਜੀ ਰੰਗ ਵਾਲੀ ਮਿਰਚ, ਜਿਹਨੂੰ ਆਪਾਂ ਦੇਗੀ ਮਿਰਚ ਕਹਿੰਦੇ ਆ। ਫਿਰ ਪਾਵਾਂਗੇ ਧਨੀਆ ਪਾਊਡਰ, ਮਸਾਲਾ, ਹਲਦੀ, ਜ਼ਰੂਰਤ ਅਨੁਸਾਰ ਪਾਵਾਂਗੇ ਨਮਕ। ਇਹ ਸਾਰੀਆਂ ਚੀਜ਼ਾਂ ਮਿਕਸ ਕਰ ਲਿਓ, ਪਰ ਇੱਥੇ ਧਿਆਨ ਰੱਖਿਓ ਆਪਾਂ ਇਹਦੇ ਵਿੱਚ ਤਿੱਖੀ ਮਿਰਚ ਨਹੀਂ ਪਾਈ, ਉਹ ਤੁਸੀਂ ਆਪਣੇ ਟੇਸਟ ਦੇ ਅਨੁਸਾਰ ਪਾਉਣੀ ਹੈ, ਕਿਉਂਕਿ ਆਪਾਂ ਇੱਕ ਸੁੱਕੀ ਮਿਰਚ ਨੂੰ ਚੌਪ ਕੀਤਾ ਸੀ, ਤਿੰਨ ਚਾਰ ਇਹਦੇ ਵਿੱਚ ਹਰੀਆਂ ਮਿਰਚਾਂ ਪਾਈਆਂ ਸੀ। ਜੇ ਤੁਹਾਨੂੰ ਜ਼ਿਆਦਾ ਤਿੱਖਾ ਪਸੰਦ ਹੈ ਤੁਸੀਂ ਆਪਣੇ ਹਿਸਾਬ ਨਾਲ ਮਿਰਚ ਪਾ ਲਿਓ। ਉਸ ਤੋਂ ਬਾਅਦ ਜਦੋਂ ਹੀ ਮਸਾਲਾ ਭੁੰਨਦਾ ਗਿਆ ਤੇ ਆਪਾਂ ਇਹਦੇ ਵਿੱਚੋਂ ਖੜੇ ਸੁੱਕੇ ਮਸਾਲੇ ਬਾਹਰ ਕੱਢਤੇ। ਇਸ ਮਸਾਲੇ ਨੂੰ ਪੱਕਣ ਤੇ 10 ਤੋਂ 12 ਮਿੰਟ ਆਰਾਮ ਨਾਲ ਲੱਗ ਜਾਣਗੇ। ਗੈਸ ਦੀ ਫਲੇਮ ਆਪਾਂ ਮੀਡੀਅਮ ਰੱਖੀ ਹੋਈ ਹੈ, ਬਿਲਕੁਲ ਸਲੋ ਨਹੀਂ ਰੱਖੀ। ਜਿੰਨਾ ਹੀ ਇਹ ਗਾੜਾ ਹੋ ਜਾਊਗਾ, ਜਦੋਂ ਬਿਲਕੁਲ ਕੜਾਈ ਵਿੱਚ ਇਕੱਠਾ ਹੋ ਗਿਆ, ਉਸ ਤੋਂ ਬਾਅਦ ਇਹਦੇ ਵਿੱਚ ਆਪਾਂ 2 ਗਲਾਸ ਪਾਣੀ ਦੇ ਮਿਕਸ ਕਰਤੇ ਤੇ ਨਾਲ ਦੀ ਨਾਲ ਹੀ ਪਾਇਆ ਜੀ ਆਪਾਂ ਅਮਚੂਰ ਪਾਊਡਰ। ਇਹ ਆਪਣੇ ਟੇਸਟ ਅਨੁਸਾਰ ਥੋੜਾ ਜਿਹਾ ਜ਼ਰੂਰ ਪਾਇਓ, ਕਿਉਂਕਿ ਇਹਦੇ ਨਾਲ ਸਬਜ਼ੀ ਬੜੀ ਵਧੀਆ ਬਣਦੀ ਹੈ, ਥੋੜੀ ਜਿਹੀ ਸਬਜ਼ੀ ਵਿੱਚ ਖਟਾਸ ਆ ਜਾਂਦੀ ਹੈ। ਉਸ ਤੋਂ ਬਾਅਦ ਇਹਨੂੰ ਮਿਕਸ ਕੀਤਾ ਤੇ ਜਦੋਂ ਇਹ ਉਬਾਲੇ ਲੈਣ ਲੱਗ ਗਿਆ ਤਾਂ ਆਪਣ ਉਬਲੇ ਹੋਏ ਆਲੂਆਂ ਨੂੰ ਹੱਥਾਂ ਦੇ ਨਾਲ ਹਲਕਾ ਜਿਹਾ ਮੈਸ਼ ਕਰਕੇ ਇਹਦੇ ਵਿੱਚ ਪਾਉਣਾ ਸ਼ੁਰੂ ਕਰ ਦਿੱਤਾ। ਇਹਨੂੰ ਤੁਸੀਂ ਗ੍ਰੇਟ ਵਗੈਰਾ ਨਾ ਕਰਿਓ, ਨਾ ਕੱਟਿਓ, ਬਸ ਇਸੇ ਤਰੀਕੇ ਨਾਲ ਹੀ ਹੱਥਾਂ ਨਾਲ ਤੁਸੀਂ ਮੈਸ਼ ਦੇ ਕਰਕੇ ਵਿੱਚ ਪਾਇਓ। ਉਸ ਤੋਂ ਬਾਅਦ ਜਦੋਂ ਇਹ ਮਿਕਸ ਕਰਤੇ ਆਪਾਂ ਚੰਗੀ ਤਰ੍ਹਾਂ, ਨਾਲ ਦੀ ਨਾਲ ਹੀ ਆਪਾਂ ਇਹਦੇ ਵਿੱਚ ਪਨੀਰ ਪਾ ਲਾਂਗੇ, ਕਿਉਂਕਿ ਆਲੂ ਹੈ ਜਿਹੜੇ ਉਹ ਆਪਣੇ ਉਬਲੇ ਹੋਏ ਹੈ।
ਜਦੋਂ ਹੀ ਇਹਨਾਂ ਦੋਨਾਂ ਚੀਜ਼ਾਂ ਨੂੰ ਤੁਸੀਂ ਮਿਕਸ ਕਰੋਗੇ ਤੇ ਉਸ ਤੋਂ ਬਾਅਦ ਇਹਨੂੰ ਤੁਸੀਂ 1-2 ਮਿੰਟਾਂ ਲਈ ਢੱਕ ਕੇ ਰੱਖ ਦਿਓ ਤਾਂ ਕਿ ਜਿਹੜਾ ਪਨੀਰ ਹੈ ਉਹ ਆਪਣਾ ਚੰਗੀ ਤਰ੍ਹਾਂ ਸੌਫਟ ਹੋ ਜੇ। ਤੁਸੀਂ ਚਾਹੋ ਤਾਂ ਪਨੀਰ ਨੂੰ ਪਹਿਲਾਂ ਗਰਮ ਪਾਣੀ ਵਿੱਚ ਰੱਖ ਸਕਦੇ ਹੋ, ਕਿਉਂਕਿ ਉਹਦੇ ਵਿੱਚ ਇਹਦਾ ਖੱਟਾਪਣ ਵੀ ਬਾਹਰ ਹੋ ਜਾਂਦਾ। ਜੇ ਬਾਈ ਚਾਂਸ ਕਈ ਵਾਰ ਖੱਟਾ ਹੁੰਦਾ ਤੇ ਨਾਲ ਹੀ ਇਹ ਚੰਗੀ ਤਰ੍ਹਾਂ ਸਾਫ਼ ਹੋ ਜਾਂਦਾ, ਸੌਫਟ ਵੀ ਹੋ ਜਾਂਦਾ। ਉਸ ਤੋਂ ਬਾਅਦ ਜੀ ਆਪਣੀ ਸਬਜ਼ੀ ਬਣ ਕੇ ਤਿਆਰ ਹੈ। ਉੱਪਰ ਦੀ ਪਾਤਾ ਆਪਾਂ ਹਰਾ ਹਰਾ ਧਨੀਆ। ਤੁਸੀਂ ਚਾਹੋ ਤਾਂ ਮੇਥੀ ਵੀ ਪਾ ਸਕਦੇ ਹੋ, ਕਿਉਂਕਿ ਸਬਜ਼ੀ ਦੀ ਖੁਸ਼ਬੂ ਉਹਦੇ ਨਾਲ ਬੜੀ ਵਧੀਆ ਆਊਗੀ। ਆਲੂ ਪਨੀਰ ਦੀ ਪੂਰੀ ਨਾਲ ਖਾਣ ਲਈ ਸਬਜ਼ੀ ਬਿਲਕੁਲ ਤਿਆਰ ਹੈ ਤੇ ਅੱਧੇ ਕੁ ਘੰਟੇ ਬਾਅਦ ਇਹਦੀ ਗਰੇਵੀ ਇਸ ਤਰ੍ਹਾਂ ਦੀ ਹੋ ਜੂਗੀ। ਬੜਾ ਹੀ ਸੋਹਣਾ ਸਬਜ਼ੀ ਨੂੰ ਕਲਰ ਆਇਆ। ਹੁਣ ਤਿਆਰ ਕਰ ਰਹੇ ਹਾਂ ਜੀ ਆਪਾਂ ਪੂਰੀ, ਜਿਹੜੀ ਬਿਲਕੁਲ ਭਟੂਰੇ ਵਾਂਗੂ ਬਣਾਵਾਂਗੇ ਤੇ ਉਹੋ ਜਿਹਾ ਹੀ ਉਹਦਾ ਕਲਰ ਆਊਗਾ। ਪੂਰੀ ਬਣਾਉਣ ਲਈ 2 ਕੱਪ ਲਈ ਆਪਾਂ ਸੂਜੀ। ਸੂਜੀ ਚਾਹੇ ਮੋਟੀ ਹੋਵੇ ਚਾਹੇ ਬਰੀਕ ਹੋਵੇ, ਇਹਨੂੰ ਕਿਸੇ ਵੀ ਛੰਨੀ ਰਾਹੀਂ ਛਾਣ ਲਿਓ। ਉਸ ਤੋਂ ਬਾਅਦ 1 ਕੱਪ ਛੋਟਾ ਪਾਇਆ ਇਹਦੇ ਵਿੱਚ ਦਹੀਂ ਦਾ। ਦਹੀਂ ਤੁਹਾਡਾ ਖੱਟਾ ਨਹੀਂ ਹੋਣਾ ਚਾਹੀਦਾ, ਯਾਨੀ ਕਿ ਇਹ 4 ਤੋਂ 5 ਸਪੂਨ ਖਾਣਾ ਖਾਣ ਵਾਲੇ ਦਹੀਂ ਹੈਗੀ ਹੈ, ਇੰਨਾ ਕੁ ਹਿਸਾਬ ਰੱਖ ਲਿਓ। ਉਸ ਤੋਂ ਬਾਅਦ ਥੋੜ੍ਹਾ ਜਿਹਾ ਵਿੱਚ ਪਾਵਾਂਗੇ ਪਾਣੀ, ਚੰਗੀ ਤਰ੍ਹਾਂ ਸੂਜੀ ਨੂੰ ਇਹਦੇ ਵਿੱਚ ਮਿਕਸ ਕਰ ਦਾਂਗੇ ਤੇ 10 ਕੁ ਮਿੰਟਾਂ ਲਈ ਰੈਸਟ ਤੇ ਰੱਖ ਦਿਓ। 10 ਮਿੰਟਾਂ ਬਾਅਦ ਆਪਾਂ ਇਹਦੇ ਵਿੱਚ 2 ਕੱਪ ਪਾਏ ਆਟੇ ਦੇ, ਘਰ ਵਾਲਾ ਆਪਣਾ ਸਿੰਪਲ ਆਟਾ ਹੈ। 1 ਕੱਪ ਆਪਾਂ ਇਹਦੇ ਵਿੱਚ ਪਾਵਾਂਗੇ ਮੈਦੇ ਦਾ, ਕਿਉਂਕਿ ਇਹਦਾ ਜਿਹੜਾ ਕਲਰ ਹੈ ਉਹ ਭਟੂਰਿਆਂ ਵਰਗਾ ਆਊਗਾ, ਟੇਸਟ ਵੀ ਭਟੂਰਿਆਂ ਵਰਗਾ ਹੋਊਗਾ, ਇਸ ਲਈ ਆਪਾਂ 1 ਕੱਪ ਮੈਦੇ ਦਾ ਪਾਇਆ। ਜਿਹੜੇ ਕੱਪ ਨਾਲ ਸੂਜੀ ਮਿਣੋਗੇ ਉਹਦੇ ਨਾਲ ਹੀ ਸਾਰਾ ਸਮਾਨ ਪਾਇਓ। ਫਿਰ ਪਾਵਾਂਗੇ ਅੱਧਾ ਚਮਚ ਕਲੌਂਜੀ ਦਾ, ਅੱਧਾ ਚਮਚੀ ਅਜਵੈਨ ਦਾ। ਅਜਵੈਨ ਨੂੰ ਚੰਗੀ ਤਰ੍ਹਾਂ ਹੱਥਾਂ ਤੇ ਮਸਲ ਕੇ ਆਪਾਂ ਫਿਰ ਵਿੱਚ ਪਾਵਾਂਗੇ। ਫਿਰ ਅੱਧੇ ਚਮਚ ਤੋਂ ਥੋੜ੍ਹਾ ਜਿਹਾ ਘੱਟ ਪਾਇਆ ਆਪਾਂ ਨਮਕ, ਇਹ ਤੁਸੀਂ ਆਪਣੀ ਜ਼ਰੂਰਤ ਦੇ ਅਨੁਸਾਰ ਪਾਇਓ। ਸਾਰੀਆਂ ਚੀਜ਼ਾਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਿਓ। ਪਾਣੀ ਪਾਉਣ ਦੀ ਕਾਹਲੀ ਬਿਲਕੁਲ ਨਾ ਕਰਿਓ, ਕਿਉਂਕਿ ਪਹਿਲਾਂ ਹੀ ਆਪਣੀ ਸੂਜੀ ਹੈ ਜਿਹੜੀ ਉਹ ਦਹੀਂ ਦੇ ਪਾਣੀ ਵਿੱਚ ਭਿੱਜ ਚੁੱਕੀ ਹੈ ਤੇ ਹੌਲੀ ਹੌਲੀ ਕਰਕੇ ਪਾਣੀ ਪਾਇਓ। ਆਟਾ ਜਿਹੜਾ ਜ਼ਿਆਦਾ ਸਖਤ ਨਹੀਂ ਗੁੰਨਣਾ, ਨੋਰਮਲ ਆਟਾ ਗੁੰਨਿਓ, ਜਿਵੇਂ ਆਪਾਂ ਆਮ ਰੋਟੀਆਂ ਦਾ ਸੌਫਟ ਜਿਹਾ ਆਟਾ ਤਿਆਰ ਕਰਦੇ ਹਾਂ। ਪਾਣੀ ਪਾਉਂਦੇ ਜਾਵਾਂਗੇ ਤੇ ਇਹਨੂੰ ਗੁੰਨਦੇ ਜਾਵਾਂਗੇ। ਜਦੋਂ ਇਹ ਆਟਾ ਗੁੰਨ ਕੇ ਚੰਗੀ ਤਰ੍ਹਾਂ ਤਿਆਰ ਹੋ ਗਿਆ ਤੇ 15 ਤੋਂ 20 ਮਿੰਟ ਲਈ ਆਪਾਂ ਇਹਨੂੰ ਹੁਣ ਰੈਸਟ ਤੇ ਰੱਖ ਦਾਂਗੇ। ਐਨੇ ਤੁਸੀਂ ਵੀ ਰੈਸਟ ਕਰ ਲਿਓ, ਕਿਉਂਕਿ ਕਾਫੀ ਸਾਰਾ ਸਮਾਨ ਤੁਸੀਂ ਬਣਾ ਰਹੇ ਹੋਵੋਗੇ। ਜਦੋਂ ਇਹ ਆਟਾ ਰੈਸਟ ਤੇ ਰੱਖਿਆ ਤਾਂ 10-15 ਮਿੰਟਾਂ ਬਾਅਦ ਹੀ ਆਪਾਂ ਇਹਨੂੰ ਬਣਾਉਣ ਲੱਗ ਗਏ, ਕਿਉਂਕਿ ਖਾਣਾ ਖਾਣ ਲਈ ਸਾਰੇ ਘਰ ਵਿੱਚ ਆ ਗਏ ਸੀ। ਉਸ ਤੋਂ ਬਾਅਦ ਜੀ ਆਪਾਂ ਥੋੜ੍ਹਾ ਜਿਹਾ ਲਗਾਇਆ ਘਿਓ ਤੇ ਇਹਨੂੰ ਚੰਗੀ ਤਰ੍ਹਾਂ ਮੁੱਕੀ ਦੇ ਲਈ। ਉਸ ਤੋਂ ਬਾਅਦ ਇਹਦੇ ਛੋਟੇ ਛੋਟੇ ਜਿਹੇ ਪੇੜੇ ਕਰਕੇ ਆਪਾਂ ਇਕੱਠੇ ਇੱਕ ਸਾਈਡ ਤੇ ਰੱਖ ਲਿਆ, ਤਾਂ ਕਿ ਪੂਰੀਆਂ ਬਣਾਉਣ ਦਾ ਕੰਮ ਵੀ ਇੱਕੋ ਨਾਲ ਹੀ ਖਤਮ ਹੋ ਜੇ। ਇਸ ਤਰੀਕੇ ਨਾਲ ਬੜੀ ਜਲਦੀ ਕੰਮ ਖਤਮ ਹੁੰਦਾ ਹੈਗਾ। ਸਾਰੇ ਆਪਾਂ ਪੇੜੇ ਤਿਆਰ ਕਰ ਲਏ। ਸਾਰੇ ਪੇੜਿਆਂ ਦੇ ਉੱਪਰ ਇੱਕ ਚਮਚ ਭਰ ਕੇ ਆਪਾਂ ਤੇਲ ਦਾ ਪਾਤਾ ਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਚਾਹੇ ਤੁਸੀਂ ਇਸ ਬਰਤਨ ਨੂੰ ਹੀ ਹਿਲਾ ਦਿਓ ਤਾਂ ਕਿ ਸਾਰਿਆਂ ਤੇ ਤੇਲ ਚੰਗੀ ਤਰ੍ਹਾਂ ਲੱਗ ਜੇ। ਤੇ ਇੱਥੇ ਗੱਲ ਤੁਸੀਂ ਧਿਆਨ 'ਚ ਰੱਖਿਓ, ਆਪਾਂ ਪੜੇਥਣ ਦੀ ਵਰਤੋਂ ਬਿਲਕੁਲ ਨਹੀਂ ਕਰਾਂਗੇ, ਮਤਲਬ ਸੁੱਕੇ ਆਟੇ ਦੀ, ਉਹਨੂੰ ਲਗਾਉਣ ਦੀ ਕੋਈ ਜ਼ਰੂਰਤ ਨਹੀਂ। ਇਸੇ ਤਰੀਕੇ ਨਾਲ ਹੀ ਚਕਲੇ ਦੇ ਉੱਤੇ ਵੇਲਦੇ ਜਾਇਓ। ਇਸੇ ਲਈ ਤਾਂ ਆਪਾਂ ਇੱਕ ਚਮਚ ਤੇਲ ਦਾ ਇਹਦੇ ਉੱਪਰ ਪਾਇਆ ਸੀ। ਫਿਰ ਆਪਣੇ ਪੇੜਿਆਂ ਦੇ ਹਿਸਾਬ ਨਾਲ ਹੀ ਆਪਾਂ ਇਹਦੀਆਂ ਗੋਲ-ਗੋਲ ਪੂਰੀਆਂ ਵੇਲਦੇ ਗਏ ਤੇ ਉਹ ਵੀ ਸਾਰੀਆਂ ਵੇਲ ਕੇ ਆਪਾਂ ਇੱਕ ਸਾਈਡ ਤੇ ਰੱਖ ਲਈਆਂ।
ਨਾਲ ਹੀ ਤੇਲ ਨੂੰ ਕਰ ਲਿਓ ਤੁਸੀਂ ਫੁੱਲ ਗਰਮ ਤੇ ਫਿਰ ਹੌਲੀ ਹੌਲੀ ਕਰਕੇ ਪੂਰੀ ਨੂੰ ਵਿੱਚ ਪਾਉਂਦੇ ਜਾਇਓ। ਲਗਾਤਾਰ ਫੁੱਲ ਫੁੱਲ ਕੇ ਪੂਰੀਆਂ ਨੇ ਤੁਹਾਡੇ ਕੋਲੇ ਆਪਣੇ ਆਪ ਹੀ ਆਉਂਦੇ ਜਾਣਾ, ਕਿਉਂਕਿ ਹਰੇਕ ਪੂਰੀ ਫੁੱਲੂਗੀ, ਬੜੀ ਜ਼ਿਆਦਾ ਟੇਸਟੀ ਬਣੂਗੀ। ਬੜਾ ਹੀ ਸੋਹਣਾ ਇਹਦਾ ਦੇਖੋ ਕਲਰ ਆਊਗਾ ਤੇ ਬੜੀ ਸਿੰਪਲ ਜਿਹੇ ਤਰੀਕੇ ਨਾਲ ਇਹ ਕ੍ਰਿਸਪੀ ਮਜ਼ੇਦਾਰ ਭਟੂਰੇ ਵਰਗੀ ਪੂਰੀ ਹੈ ਜਿਹੜੀ ਬਣ ਕੇ ਤਿਆਰ ਹੋਊਗੀ। ਇਹ ਸਬਜ਼ੀ ਦੀ ਤੇ ਪੂਰੀ ਦੀ ਰੈਸਿਪੀ ਤੁਹਾਨੂੰ ਕਿਹੋ ਜਿਹੀ ਲੱਗੀ ਜਾਂਦੀ ਹੈ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮੇਰੇ ਪੇਜ ਨੂੰ ਤੁਸੀਂ ਫੇਸਬੁੱਕ ਤੇ ਫੋਲੋ ਕਰੋ, YouTube ਤੇ ਸਬਸਕ੍ਰਾਈਬ ਜ਼ਰੂਰ ਕਰੋ, ਕਿਉਂਕਿ ਮੈਂ ਤੁਹਾਡੇ ਲਈ ਇਹ ਜਿਹੀਆਂ ਵਧੀਆ ਵਧੀਆ ਰੈਸਪੀਆਂ ਲੈ ਕੇ ਜ਼ਰੂਰ ਆਉਣੀ ਹੈ। ਤੇ ਪਲੀਜ਼ ਕਮੈਂਟ ਕਰਕੇ ਦੱਸਿਆ ਕਰੋ ਵੀਡੀਓ ਤੁਹਾਨੂੰ ਕਿਹੋ ਜਿਹੀ ਲੱਗੀ ਤੇ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਜ਼ਰੂਰ ਕਰ ਦਿਆ ਕਰੋ। ਹੁਣ ਮਜ਼ੇਦਾਰ ਜੀ ਇਹ ਆਲੂ ਪਨੀਰ ਦੀ ਸਬਜ਼ੀ ਨਾਲ ਤੇ ਇਹ ਮਜ਼ੇਦਾਰ ਭਟੂਰੇ ਵਰਗੀ ਪੂਰੀ ਬਣਾ ਕੇ ਜ਼ਰੂਰ ਖਾਇਓ। ਧੰਨਵਾਦ।